ਟ੍ਰੈਵਲ ਵਿਦ ਨਗਿਆ ਇੱਥੋਂ ਦੇ ਕਲਾਕਾਰਾਂ ਦੀ ਜਿਹੜੀ ਹੈ ਨਾ ਕਲਾ ਨੂੰ ਤੇ ਨਾ ਦਾਤ ਦੇਣੀ ਬੰਦੀ ਆ ਵੇਖਣ ਨੂੰ ਨਾ ਆਮ ਦਰਖਤ ਟੁੱਟਾ ਲੱਗਦਾ ਹਾਂਜੀ ਤੇ ਟੁੱਟੇ ਦਰਖਤ ਦੇ ਵਿੱਚ ਵੀ ਇਹਨਾਂ ਜਾਨ ਪਾਤੀ ਆ ਤੇ ਆਹ ਵੇਖੋ ਜਦੋਂ ਇਧਰ ਵੈਨੇ ਜਿੰਦਰ ਮਲੋਤਰਾ ਜੀ ਮਿਲੇ ਮੈਨੂੰ 47 ਸਾਲ ਪਹਿਲਾਂ ਦੇ ਇੱਥੇ ਦੇ ਸੁਨੀਕਾ ਔਰੰਜ ਮਿਲਦੇ 1976 ਦੇ 1976 ਦੇ ਲਾਲ ਫਰੋਡ ਤੋਂ ਆਏ ਦੇ ਲਾਲ ਫਰੋਡ ਜਿਹੜਾ ਆਪਣਾ ਜਿਹਨੂੰ ਕਹਿੰਦੇ ਬੀ ਕਰੀਮ ਦਾ ਲੱਗਣਾ ਹੈ ਖਾਂ ਦਾ ਕੋਈ ਨਾ ਕੋਈ ਆਨਰ ਜੋ ਦਿਲ ਚੰਦ ਹੈ ਉਹ ਸਿੱਖ ਕੇ ਆਵੇ ਔਰ ਤਾਂ ਹੀ ਇੱਥੇ ਕਾਮਯਾਬੀ ਜੇ ਬਰਨਾ ਤੱਕੇ ਹੀ ਤੱਕੇ ਤੱਕੇ ਹੀ ਕਰ ਸਸਿ ਗਾ ਜੀ ਸਾਰਿਆਂ ਨੂੰ ਅੱਜ ਨਾਲ ਤਾਂ ਔਰੰਜੇਲ ਸਿਟੀ ਜਿਹੜੀ ਆ ਨਾ ਉਹ ਦੇਖਣੀ ਆ ਤੇ ਇਹ 1860 ਦੀ ਬਣੀ ਹੋਈ ਜੇ ਤੇ ਚਲਦੇ ਆਪਾਂ ਸ਼ਹਿਰ ਹਾਲ ਨੂੰ ਮੈਂ ਸਾਈਕਲ ਤੇ ਜਾ ਰਹੇ ਆ ਵਾ ਆ ਮੇਰਾ ਸ਼ੇਰ ਖੜਾ ਮੇਰੇ ਨਾਲ ਆ ਜਿਹੜਾ ਆਰਟਵਰਕ ਦਾ ਇਹ ਹੈਗਾ ਨਾ ਬਣਾਇਆ ਨਾ ਮਾਡਲ ਇਹ ਇੱਕ ਟਨ ਦਾ ਜੇ ਸਟੇਨਲਸ ਸਟੀਲ ਦਾ ਜੇ ਤੇ 1860 ਦੇ ਵਿੱਚ ਦਾ ਰੋਪਨ ਬਰੇਟ ਕੋਈ ਆਰਟਿਸਟ ਹੈ ਇਹਨਾਂ ਦਾ ਉਹਨੂੰ ਵਾਦ ਮਿਲਿਆ ਗਿਆ ਮਿਲਿਆ ਹੀ ਤੇ ਬਾਅਦ ਚ ਨੇ ਆ ਔਰਨਵਿਲ ਜਿਹੜਾ ਸਿਟੀ ਨਾ ਇਹਨੂੰ ਦੇ ਤਾ ਤੇ ਇਹ ਇੱਥੇ 2017 ਦਾ ਲੱਗਾ ਆ ਜੀ ਹਾਂਜੀ ਤੇ ਤਾਂ ਸਾਰਿਆਂ ਨੇ ਲਿਖੀ ਆ ਹਿਸਟਰੀ ਆ ਇਸ ਟਾਡ ਦੀ ਤੇ ਉਹ ਜਿਹੜਾ ਵਿਸਟਰ ਸੈਂਟਰ ਆ ਨਾ ਬਿਲਕੁਲ ਇਹਦੇ ਬਾਹਰ ਲੱਗਾ ਸੀ ਹਾਈਵੇ ਤੋਂ ਆਪਾਂ ਕ੍ਰੋਸ ਕਰ ਰਹੇ ਆ ਹਾਂਜੀ ਐਸ ਹਾਈਵੇ ਤੇ ਹੈਗਾ ਇਹ ਮੈਡਾ ਸਿਸਟਮ ਪਤਾ ਉਹਨਾਂ ਪਾਸ ਬਣਾਦਾ ਆਵਾ ਤੇ ਤਾਲਗਿਆ ਤੇ ਵਧੀਆ ਇਸੇ ਤੇ ਦੰਦਾ ਜਾਂਦਾ ਕੋਟਾ ਜੇ ਸਾੜ ਜੇ ਖਿਆਰ ਵੀ ਆ ਤੇ ਪਿੰਡ ਵੀ ਆ ਆ ਆ ਦੇ ਹਜਮ ਵਾਰੀਆਂ ਬਣਾ ਕੇ ਨਾ ਤੇ ਪੂਰਾ ਸਦਾ ਆਵਾ ਅੰਦੇ ਕੇ ਆਈਥੋਂ ਬਰੋਡਵੇ ਦਾ ਪਰਲਸ ਪਾਸਾ ਵੇਖਦੇ ਆ। ਆ ਨਾ ਲੱਕੜ ਦੇ ਉੱਤੇ ਆ ਪੂਰਾ ਆਟ ਕਰਕੇ ਨੇ ਆਇਆ ਮੈਂ। ਤੇ ਆ ਸਟੇਜ ਬਣਾਇਆ ਹੈ। ਇਹ ਥੋੜੇ ਆਰਟਿਸਟ ਜਿਹੜੇ ਨੇ ਕਾਫੀ ਮਸ਼ਹੂਰ ਰਹੀ ਸੀ ਥਾਂ ਥਾਂ ਤੇ ਲੱਗੇ ਦੱਸਣਗੇ। ਤੇ ਇਹ ਸ਼ਹਿਰ ਜਿਹੜਾ ਨਾ ਜਿਵੇਂ ਦਾ ਹੈਗਾ ਹੈ ਨਾ 1863 ਚ ਉਸੇ ਤਰ੍ਹਾਂ ਦਾ ਇਹਨਾਂ ਨੇ ਰੱਖਿਆ ਹੈ। ਹਨੇ ਕੁ ਆਹ ਨੂੰ ਖਾਣਾ ਚਾਹ ਰਹੇ ਵਾਹ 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 ਆ ਪ੍ਰਾਣੀਆਂ ਮਾਰਤਾ ਉਸੇ ਤਰ੍ਹਾਂ ਇਹਨਾਂ ਨੂੰ ਥੋੜਾ ਸੈਟਿੰਗ ਕਰਕੇ ਨਾ ਤੇ ਚੁਲਾਣ ਦੇ ਆ ਵੇਖੋ ਪੂਰਾ ਬੰਦਾ ਖੜਾ ਲੱਗਦਾ ਜੇ ਤਾਂ ਆਪਾਂ ਨੂੰ ਬੰਦਾ ਪੂਰਾ ਐ ਆਰਾਮ ਨਾਲ ਖੜਾ ਪਰ ਲੱਕੜ ਦਾ ਬੋਤਾ ਬੜੇ ਮਤਲਬ ਨਾਲ ਜਿੰਨੇ ਕਦੇ ਆਰਟ ਦੇ ਨਾਲ ਇਹਨੂੰ ਬਣਾਇਆ ਕਲਾਕਾਰੀ ਪੂਰੀ ਹੈ ਇੱਥੇ ਹੈ ਨੀ ਬਹੁਤ ਅਹਰੇ ਬੋਤਾ ਮੈਂ ਹੋਰ ਵੀ ਖਾਣਾ ਤੁਹਾਨੂੰ ਨਾ ਦਾ ਟੋਨ ਟੋਨ ਦਾ ਨਾ ਬੜਾ ਸ਼ਾਨਦਾਰ ਪੁਜਾਰਾ ਜੇ ਉਹ ਪੱਲੀ ਕਢਾਈ ਚੜ ਕੇ ਨਾ ਅੱਜ ਸਾਡਾ ਘਰ ਆ ਆ ਜਿਹੜਾ ਜੋ ਪ੍ਰਾਣਾ ਹੈਗਾ ਨਾ ਉਹਨਾਂ ਨੇ ਇਹਨਾਂ ਬੰਨੀ ਰੱਖਿਆ ਸਾਰਾ ਕੋਈ ਚੀਜ਼ ਇਹ ਨਹੀਂ ਕੀਤੀ ਇਹਨਾਂ ਨੇ ਇੱਥੇ ਤੇ ਬਸ ਇਹੋ ਇਹਦੀ ਜਿਹੜੀ ਨਾ ਗਾਦੀ ਖਾਸੀਅਤ ਆ ਆ ਸਾਰੀ ਖਾਦਾ ਜਿਹਦਾ ਬਣਾਇਆ ਇਹਨਾਂ ਨੇ ਤੇ ਉਹੋ ਨਾਲ ਮੈਂ ਜਿਹੜੇ ਖਲਾਲੀ ਆ ਆਸਮਾਨੇ ਉਜਾਰ ਇੱਥੇ ਹਵਾ ਤੁਨ ਕੋ ਲਾਏ ਤੇ ਨਾ ਸਾਰੇ ਢਿੱਲੇ ਝਾਰ ਨਾ ਇਹਦੇ ਵਿੱਚ ਆ ਤੇ ਦੋ ਬੱਸਾਂ ਸਾਈਕਲ ਬਣਾ ਕੇ ਲਾਏ ਆ ਤੇ ਆ ਮੇਰਾ ਸ਼ੇਰ ਖੜਾ ਆ ਬੋਤਨਾ ਔਰੰਜ ਲਾਰਾਂਸ ਸਧਾਰ ਕੋਈ ਇਹਨੇ ਮਤਲਬ ਆ ਜਿਹੜਾ ਸ਼ਾਹ ਬਣਾ ਇਹ ਨੂੰ ਆਇਆ ਕਿ ਇਹ ਫਾਉਂਡਰ ਦਾ ਸ਼ਾਹ ਦਾ ਇਹ ਇਹਨਾਂ ਨੇ ਗਿਣਿਆ ਉਹਦਾ ਬੋਤਨਾਂ ਨੇ ਲਾਇਆ ਨਾ ਸੇ ਸਮੇਂ ਤੇ ਘਰੇਲ ਚੱਲਦੀ ਹੁੰਦੀ ਸੀ ਬਹੁਤ ਸੋਹਣੀ ਮਤਲ ਹੈ ਤੇ ਜਿਹਨੂੰ ਕਹਿੰਦੇ ਜਗਾ ਦੇ ਵਿੱਚੋਂ ਜਾਂਦੀ ਸੀ ਤੇ ਬਹੁਤ ਸੁੰਦਰ ਨਜ਼ਾਰੇ ਹੁੰਦੇ ਸੀ ਉੱਥੋਂ ਦੇ ਕਹਿੰਦੇ ਖੂਬਸੂਰਤ ਆਹੀ ਤੈਨ ਆ ਹੁਣ ਬੰਦ ਹੋ ਗਈ ਤੇ ਹੁੰਦੀ ਤੇ ਮੈਂ ਜ਼ਰੂਰ ਉਹਦਾ ਸਫ਼ਰ ਕਰਦਾ ਹਾਂਜੀ ਉਹ ਵੀ ਇਹਨਾਂ ਨੇ ਪੁਰਾਣਾ ਬੋਰਡ ਕਿਤੇ ਲੱਗਾ ਹੋਇਆ ਹੈ ਤਸਵੀਰਾਂ ਨਾਲ ਇਹਨਾਂ ਨੇ ਪੁਰਾਣੀ ਲਾਈ ਆ ਕੋਈ 12 ਜੁਲਾਈ 1922 ਉਦੋਂ ਜਿਹੜੀ ਇਹਨਾਂ ਦੀ ਡਰਾਫਟ ਹੈ ਨਾ ਦੇਖੋ ਕਿੰਨੀ ਉਦਨਿਆਕਾਰਾਂ ਜਿਹੜੀਆਂ ਉਪਰਾਹੀਆਂ ਗਈਆਂ ਉਸ ਟਾਈਮ ਤੇ ਉਹ ਤੇ ਉਹ ਨਿੱਕੇ ਮोटे ਵਹੀਕਲ ਜਿਹੜੇ ਨਾ ਤੇ ਇਹ ਉਹ ਆ ਵਕਤੀਆਂ ਉਸੀਆਂ ਨੇ ਤਸਵੀਰਾਂ ਲੰਨੀਆਂ ਨੇ ਆਈ ਦੀ ਅਗਲੀ ਤਸਵੀਰ ਹੈ ਜੀ ਆ ਇਹ ਜੀਆ 1933 ਦੀ ਤੇ ਮੋੜਾ ਜਿਹੜੀ ਇੱਥੇ ਬਰੇਡ ਹੋਈ ਨਾ ਸਲਾਨਾ ਇਹਨਾਂ ਵੀ ਸੋਰੀ 100 ਸਾਲਾਂ ਪਰੇਡ ਹੈ ਜੀ 1863 ਤੇ ਬਣਿਆ ਤੇ ਉਹ ਦੀ ਲਾਈ ਆ ਆ ਮਾਰਤਾ ਕਿ ਪਿੱਛੇ ਵਖੋ ਕਹਿੰਦਾ ਅੱਜ ਵੀ ਉਸੇ ਬ੍ਰਾਂਡ ਦੇ ਲਈ ਦੇ ਇਹਦਾ ਟੋਨ ਆ ਇਸ ਕੋਰਪੋਰੇਸ਼ਨ ਦਾ ਜਿਹੜਾ ਹੁੰਦਾ ਹੈ ਨਾ ਉਹ ਤਸਵੀਰ ਆ ਪ੍ਰਾਣੀ ਜਿਹੜੀ ਏ ਏ 1930 ਤੇ ਮੈਂ ਮੰਨ ਰਿਹਾ ਬਿਲਕੁਲ ਬਿਲਡਿੰਗ ਹੋਣੀ ਆ ਤਾਂ ਅੱਜ ਵੀ ਡੇਢ ਤੇ ਜੇ ਉਹੋ ਹੀ ਬਿਲਡਿੰਗ ਸੇਮ ਬਿਲਡਿੰਗ ਆ ਕੋਈ ਥੋੜੀ ਉਹਨਾਂ ਨੇ ਬਦਲਿਆ ਨਹੀਂ ਇਹ ਸ਼ਹਿਰ ਦੀ ਜਿਆਦਾ ਖਾਸੀਅਤ ਇਹੋ ਹੀ ਹੈ ਜੋ ਇਹਨਾਂ ਨੇ ਪ੍ਰਾਤਨਤਾ ਹੈ ਨਾ ਉਨوں ਨੇ ਸਾਮਕੇ ਰੱਖਿਆ ਹੋਆ ਤੇ ਪਿੰਡ ਤੇ ਸ਼ਹਿਰ ਦੋਵਾਂ ਦਾ ਜਿਹੜਾ ਨਾ ਇਹ ਇੱਕ ਮਤਲਬ ਸੇ ਮਿਲ ਜਾਵਾ ਤਸਵਾ ਜਿਹੜਾ ਵਾ ਸ਼ਹਿਰ ਵਾਲੀਆਂ ਸਾਰੀਆਂ ਸਹੂਲਤਾਂ ਹੈਗੀਆਂ ਤੇ ਪਿੰਡ ਵੀ ਸਮਝਣੋ ਨਾਲ ਹੀ ਜਿਹੜੀ ਜ਼ਮੀਨ ਵਗਦੀ ਆ ਤੇ ਸਾਰੇ ਤੇ ਜਿਆਦਾ ਇੱਥੇ ਰਿਟਾਇਰਡ ਬੰਦੇ ਰਹਿੰਦੇ ਆ ਇਹ ਕਲਾਕਾਰਾਂ ਦਾ ਸ਼ਹਿਰ ਹੀ ਮਤਲਬ ਜਿਹੜੇ ਆਰਟਿਸਟ ਆ ਆ ਉਹਦੇ ਸਾਰੇ ਸਾਜੜੇ ਇਹਨਾਂ ਨੇ ਪੜਾ ਕੇ ਇਹਨਾਂ ਨੇ ਬੜੇ ਸੋਹਣੇ ਢੰਗ ਨਾਲ ਤੇ ਕਈ ਥਾਵਾਂ ਤੇ ਇਹਨਾਂ ਨੇ ਲਾਏ ਆ ਤੇ ਤਰਾ ਆਪਣੇ ਤਰਨਤਾਰਨ ਦਾ ਮੱਛਾ ਲੱਗਦੀ ਰਹੀ ਹੈ ਨਾ ਡੰਗਰਾਲੀ ਮੰਡੀ ਤੇ ਇਹ ਵੀ ਬਰਦਾਂ ਦੀ ਜਿਹੜੀ ਨਾ ਆ 1890 ਦੀ ਜਿਹੜੀ ਮੰਡੀ ਨਾ ਉਹਦਾ ਦ੍ਰਿਸ਼ ਇਹਨਾਂ ਨੇ ਵਿਖਾਇਆ ਜੇ ਇੱਥੇ ਕੰਦ ਤੇ ਬਣਾ ਲਿਆ ਨਾ ਆ ਵੇਖੋ ਆਈਟੋਮੀ ਨਾ ਪਬਲਿਕ ਲਾਇਬ੍ਰੇਰੀ ਏ ਤੇ ਪੁਰਾਣੀ ਮਾਰਤਾ ਇਹ ਮਾਰ ਮਗਰ ਵੇਖੋ ਇਹ ਲੱਕੜ ਤੇ ਪੂਰਾ ਆਟ ਮਾਰਕ ਕੀਤਾ ਹੋਇਆ ਤੇ ਇਹ ਸ਼ਾਇਦ ਦਾ ਥੋੜਾ ਇਹ ਜਦੋਂ ਆਪਾਂ ਆ ਵੀਨ ਇੰਟਰਵਿਊ ਜਿੰਨੀਆਂ ਤਸਵੀਰਾਂ ਅਸੀਂ ਦੇਖਿਆ ਨਾ ਉਹ ਸਾਰੀਆਂ ਇਹਨਾਂ ਉਸੇ ਤਰ੍ਹਾਂ ਇੱਥੇ ਦੇਖਦਾ ਸਾਰਾ ਕੁਝ ਆਨਾ ਇਥੋਂ ਦੀ ਚਰਚਾ ਤੇ ਇਹ ਵੀ ਉਸੇ ਤਰ੍ਹਾਂ ਪ੍ਰਾਣੀ ਆ ਕਿ ਆ ਆਪਾਂ ਹੁਣ ਤੇ ਹੀ ਫੋਟੋ ਜਿਹੜੇ ਦੇਖਿਆ ਆਂ ਇੱਥੋਂ ਦੇ ਕਲਾਕਾਰਾਂ ਦੀ ਜਿਹੜੀ ਆ ਨਾ ਕਲਾ ਨੂੰ ਤੇ ਨਾ ਦਾਤ ਦੇਣੀ ਬੰਦ ਦੀ ਆ ਵੇਖਣ ਨੂੰ ਨਾ ਆਮ ਦਰਖਤ ਟੁੱਟਾ ਹਲਾਇਦਾ ਹਾਂਜੀ ਤੇ ਟੁੱਟੇ ਦਰਖਤ ਦੇ ਵਿੱਚ ਵੀ ਇਹਨਾਂ ਜਾਨ ਪਾਤੀ ਆ ਤੇ ਆ ਵੇਖੋ ਜਦੋਂ ਇਧਰੋਂ ਵੇਖਦੇ ਆ ਨਾ ਹਾਂਜੀ ਪੂਰਾ ਉਹਨਾਂ ਨੇ ਇੱਕ ਬੰਦ ਦੀ ਤਸਵੀਰ ਖੇਤ ਧੀ ਇਹਦੇ ਵਿੱਚ ਹਨੇ ਤੇ ਉਹੋ ਹੀ ਦਰਖਤ ਇਹਨਾ ਥਾਂ ਥਾਂ ਤੇ ਨਾ ਇੰਨੇ ਜਿੰਨੀਆਂ ਵੀ ਹਨ ਇਹੋ ਜਿਹੇ ਦਰਖਤ ਉਹਨਾਂ ਚ ਜਾਨ ਪਾ ਕੇ ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਨਾ ਬੁੱਤ ਤਿਆਰ ਕਰਕੇ ਆ ਛਾੜਦੇ ਸਾਰੇ ਪਾਸੇ ਲਾਏ ਮੈਂ ਤੁਹਾਨੂੰ ਦਿਖਾਉਂਗਾ ਸਾਰੇ ਹੀ ਹਨੀ ਇਹ ਹਰ ਥਾਂ ਤੇ ਕਿਤੇ ਨਾ ਕਿਤੇ ਮੈਂ ਇਹਨੇ ਇਸ ਤਰ੍ਹਾਂ ਦਾ ਜਦੋਂ ਨਾ ਉਹ ਬੁੱਤ ਬਣਾ ਕੇ ਲਾਇਆ ਹੋ ਆ ਜਿਹੜਾ ਵਾ ਛੇਰ ਦਾ ਈਲਾ ਹਿਸਾਇਆ ਅਪੰਦੀ ਮੈਂ ਨਾ ਨੀ ਸ਼ਹਿਰ ਦਾ ਚੱਕਰ ਲਾ ਲਿਆ ਹਾਂ ਤੇ ਛਾੜ ਦੇ ਆ ਸਰਦਾਰ ਐਚ ਆਰ ਜਿੰਦਰ ਮਹੋਤਰਾ ਜੀ ਮਿਲੇ ਮੈਨੂੰ 47 ਸਾਲ ਪਹਿਲਾਂ ਦੇ ਇੱਥੋਂ ਦੇ ਵਸਨੀਕ ਆ ਔਰ ਜਿਲਦੇ 1976 ਦੇ 1976 ਦੇ ਤੇ ਥੋੜਾ ਸ਼ਹਿਰ ਬਾਰੇ ਦੱਸਿਓ ਹਯਾਰਾ ਜੀ ਅਰੇ ਸ਼ਹਿਰ ਵੀ ਬਹੁਤ ਖੂਬਸੂਰਤ ਹੈ ਕੰਟਰੀ ਵੀ ਬੜੀ ਖੂਬਸੂਰਤ ਹੈ ਪੀਸ ਆਫ ਮਾਈਂਡ ਹੈ ਸੁੰਦਰਤਾ ਬੜੀ ਹੈ ਕੋਈ ਇਹ ਇੱਥੇ ਕੋਈ ਪ੍ਰੋਬਲਮ ਨਹੀਂ ਤੋ ਮਾਕੀਏ ਔਰਿੰਜਵਿਲ ਚਿਰਾ ਰਹੇ ਆ ਪਿਛਲੇ 10 ਸਾਲ ਤੋਂ ਬੜਾ ਖੂਬਸੂਰਤ ਹੈ ਬੜੀ ਸ਼ਾਂਤੀ ਹੈ ਮਾਕੀ ਅਸਲੀ ਗੱਲ ਹੈ ਕਿ ਬੰਦੇ ਨੇ ਜਿੱਥੇ ਰਵੇ ਸ਼ਾਂਤੀ ਬਣਾਉਣ ਦੀ ਕੋਸ਼ਿਸ਼ ਕਰੇ ਤੇ ਹਰ ਜਗ੍ਹਾ ਦਿਖਾ ਦੋ ਜਗਾ ਸ਼ਾਂਤੀ ਆ ਬਹੁਤ ਵਧੀਆ ਇਹਨਾਂ ਨੇ ਬੜਾ ਸਮਝ ਹੈ ਇੱਕ ਵਾਰ ਇਹ ਪੰਜ ਸਾਲ ਹੀ ਮੈਨੇ ਰੱਖਤਾ ਹੈ ਬੜਾ ਯਾਰ ਨਹੀਂ ਜਲਵਾਤਾਂ ਹੋਈਏ ਇਹ ਨਵੀਂ ਅੰਬਰ ਸਰਦਾਂ ਤੇ ਅੰਬਰ ਕਰਦੇ ਆ ਤੇ ਸੰ ਹਾਂ 47 ਸਾਲ ਪਹਿਲਾਂ ਲਾਂਚ ਰੋਡ ਤੋਂ ਆਏ ਜੇ ਜਿਹੜਾ ਆਪਣਾ ਜਿਹਨੂੰ ਕਹਿੰਦੇ ਬਕਰੀਮ ਦਾ ਇਲਾਕਾ ਵਾ 250 255 ਨੇ ਕੋਠੀ ਬਣਾਈ ਸੀ ਜਿਹੜੀ ਪ੍ਰੈਲਮਨ ਮੰਦਰ ਦੇ ਪਿੱਛੇ ਅੱਜ ਵੀ ਉੱਥੇ ਸਦੇਰਾ ਪਾਈ ਦੇ ਤੇ ਵੱਡੀਆਂ ਵੱਡੀਆਂ ਕੋਠੀਆਂ ਹਾਂ ਭਾਵੇਂ ਮੈਂ ਇੱਥੇ ਨਹੀਂ ਸੈਟਲ ਹੋਇਆ ਬਹੁਤ ਵਾਹ ਸ਼ਹਿਰ ਤੁਹਾਡਾ ਸ਼ਹਿਰ ਵੀ ਆ ਤੇ ਪਿੰਡ ਦਾ ਪਿੰਡ ਵੀ ਆ ਬਹੁਤ ਵਾਹ ਮੈਂ ਸਦਾ ਜੋ 35 ਸਮਾਂ ਹੀ ਪਸੰਦ ਹੈ ਪਰ ਪ੍ਰਾਣੀਆਂ ਸਾਰੀਆਂ ਚੀਜ਼ਾਂ ਉਸੇ ਤਰ੍ਹਾਂ ਮੌਂਟ ਕੇ ਰੱਖਿਆ ਉਸੇ ਤਰ੍ਹਾਂ ਉਸੇ ਤਰ੍ਹਾਂ ਚਲੋ ਖੂਬ ਸੁਣੋ ਜੀ ਆ ਬਹੁਤ ਵਧੀਆ ਲੱਗਾ ਭਾਜੀ ਹਿੰਦੁਸਤਾਨ ਤੋਂ ਜਿੰਨੇ ਮਰਜ਼ੀ ਆ ਮਨ ਚ ਸ਼ਾਂਤੀ ਰੱਖਿਆ ਅੰਤ ਤੇ ਸੀ ਆਪਣਾ ਘਰ-ਬਾਰ ਬਣਾਣਾ ਮੌਜਾ ਲੁੱਟਣੀ ਆ ਮੈਂ ਇੱਥੇ ਬੜੀ ਐਸ਼ ਕੀਤੀ ਇੱਥੇ ਕੋਈ ਪ੍ਰੋਬਲਮ ਇਹਦਾ ਜ਼ਰੂਰ ਕਹਿ ਦਿਓ ਜੀ ਬੱਚੇ ਕਾਬਲ ਬਣ ਕੇ ਆਣ ਪਰ ਲੈ ਕੇ ਆਣ ਬੱਚਾ ਆਵੇ ਇੱਥੇ ਬੜਾ ਵਹਿਤ ਬਣਾਣਾ ਆ ਅੱਜ ਤੋਂ ਕਾਸਟੂ ਤੋਂ ਵੀ ਬਾਅਦ ਮੈਂ ਕਰਾਂਗਾ ਕੋਈ ਨਾ ਕੋਈ ਹੁਨਰ ਜੋ ਦਿਲ ਚੰਦ ਹੈ ਉਹ ਸਿੱਖ ਕੇ ਆਵੇ ਔਰ ਤਾਂ ਹੀ ਇੱਥੇ ਕਾਮਯਾਬੀ ਜੇ ਵਰਨਾ ਤੱਕੇ ਹੀ ਤੱਕੇ ਤੱਕੇ ਹੀ ਕਰੀ ਅਸੀਂ ਲੋਕ ਪ੍ਰੋਫੈਸ਼ਨਲ ਸਾਹ ਮੈਂ ਇੰਜੀਨੀਅਰ ਸਾਹ ਆਟੋਮੋਬਾਈਲ ਆਹ ਹਾ ਤੇ ਮੈਂ ਸਾਰੀ ਜ਼ਿੰਦਗੀ ਬੜੀ ਵਧੀਆ ਕੰਪਨੀ ਦੇ ਚ ਨੌਕਰੀ ਕੀਤੀ ਹੈ ਬੱਚੇ ਪੜਨ ਲੱਗੇ ਉਹ ਵੀ ਬੜੀ ਵਧੀਆ ਨੌਕਰੀਆਂ ਕਰ ਰਹੇ ਨੇ ਇੱਥੇ ਤਾਂ ਸਭ ਕੁਝ ਮਿਲਦਾ ਹੈ ਮਿਲਦਾ ਇੰਡੀਆ ਦੀ ਸਭ ਕੁਝ ਹੈ ਕਰ ਰਮਲੇ ਹੋ ਸਹੀ ਕਰਨ ਵਾਲੇ ਹੋ ਚਲੋ ਬਹੁਤ ਧੰਵਾਦ ਤੁਹਾਡਾ ਭਾਜੀ ਬਹੁਤ ਮਿਹਰਬਾਨੀ ਭਾਜੀ ਸਭ ਤੋਂ ਭਲਾ ਕਰੇ ઓਕੇ ਨਾਈਟ ਸਭ ਤੇ ਇਹ ਸਾਰਾ ਯਾਰ 41193 ਲੋਕ ਜਿਹੜੇ ਹਨ 2021 ਚ 참석 ਅੱਜ ਪਰ ਅੱਜ ਬਸੋਂ ਦੇ ਹਸਾਬ ਨਾਲ ਆਈਏ ਨਾ ਇਹ ਇਹ ਤਾਂ ਬਹੁਤ ਥੋੜਾ ਪਰ ਜਦੋਂ ਆਪਾਂ ਇਹ ਦੇਖੀਏ ਵੀ ਇਹਨਾਂ ਦੇ 473 ਜਿਹੜੇ ਲੋਕ ਆ ਨਾ ਆਪਣੇ 1 ਸਕੇਅਰ ਕਿਲੋਮੀਟਰ 'ਚ ਰਹਿੰਦੇ ਆ ਆਪਣੇ ਇੰਡੀਆ 'ਚ ਤੇ ਇੱਥੇ ਇਹਨਾਂ ਦੇ 1 ਸਕੇਅਰ ਕਿਲੋਮੀਟਰ 'ਚ 4 ਲੋਕ ਹੀ ਹੁੰਦੇ ਸਾਰੇ ਹੈ ਨੀ ਤੇ ਉਸ ਹਿਸਾਬ ਨਾਲ ਆਬਾਦੀ ਕਾਫੀ ਆ ਤੇ ਜਿੰਨੇ ਵੀ ਲੋਕ ਰਹਿੰਦੇ ਨੇ ਨਾ ਜ਼ਿਆਦਾਤਰ ਇੱਥੇ ਰਟਾਰਡ ਲੋਕ ਆ ਹੈ ਨੀ ਜਿਹੜੇ ਪੂਰੀ ਆ ਸ਼ਾਂਤੀ ਵਾਲੀ ਜ਼ਿੰਦਗੀ ਜਿਹੜੀ ਆ ਨਾ ਬਤੀਤ ਕਰਨਾ ਚਾਹੁੰਦੇ ਆ ਤੇ ਸਵੇਰੇ ਮੈਨੂੰ ਇੱਕ ਬੇਦੀ ਸਾਹਿਬ ਮੁਖ ਸਾਹਿਬ ਤੋਂ ਆਹ ਲਾਈ ਸੀ ਉਹ ਦੱਸਣ ਦੇਈ ਵੀ ਇਹ ਰੇ ਲੋਕ ਹਣ ਛੱਡ ਕੇ ਜਾ ਰਹੇ ਆ ਪੁਰਾਣੇ ਜੜੇ ਇੱਥੇ ਦੇਖੋ ਕਿ ਜਦੋਂ ਇੱਥੇ ਉਹਨਾਂ ਬਾਬੇ ਇੱਕਦਮ ਬਦਲ ਲੱਗ ਪਿਆ ਆਪਣੇ ਬਰਮਟਨ ਤੋਂ ਬਹੁਤ ਲੋਕ ਜਿਹੜੇ ਨੇ ਇੱਥੇ ਮੂਵ ਹੋ ਰਹੇ ਆ ਹੈਂਜੀ ਤੇ ਆ ਸਾਰਾ ਥਿਊ ਆ ਨਾ ਡਾਊਨ ਟੋਨ ਦਾ ਆ ਪਿੱਛੇ ਦੇਖੋ ਕਿ ਇੰਨਾ ਇੱਥੋਂ ਉਤਰਾਈ ਤੇ ਮੈਂ ਜੇ ਥੋੜਾ ਹੋਰ ਸਾਫਟ ਸਪੈਕਟਰਾ ਦਿੰਦਾ ਇੱਥੋਂ ਸਾਰੇ ਸ਼ਹਿਰ ਦਾ ਲੱਗ ਭਾਜ ਜਿਹੜਾ ਨਾ ਯੂ ਕਲੀਅਰ ਆਂਦਿਆ। ਹਾਂਜੀ। ਆ ਜਿਹੜਾ ਡਾਉਨ ਟਾਊਨ ਦੀ ਜਿਹੜੀ ਆ ਨਾ ਉਹ ਸਾਂਝ ਚੜਾਈ ਇੱਥੇ ਵਾਸੇ ਇਥੋਂ ਟੱਕਾ ਰਹਾ। ਕਹਿੰਦੇ ਇਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਆਬਾਦੀ ਇੱਥੇ ਬੜੀ ਥੋੜੀ ਨਹੀਂ ਆ ਸਾਡੇ ਹਿਸਾਬ ਨਾਲ ਪਰ ਫਿਰ ਵੀ ਜਿਹੜੇ ਨਾ ਆ ਇਹਨਾਂ ਨੇ ਜਿੰਨਾ ਵੀ ਆ ਡਾਉਨ ਟਾਊਨ ਆ ਨਾ ਇਹਦੀ ਮੁੱਖ ਖਾਸੀਅਤ ਐ ਹੋਈ ਆ ਵੀ ਇਹਨਾਂ ਨੇ ਉਸੇ ਤਰ੍ਹਾਂ ਸਾਂਭ ਕੇ ਰੱਖਿਆ ਉਹਨੂੰ ਉਸੇ ਤਰ੍ਹਾਂ ਜੱਪਰਾ ਦੀ ਇਮਾਰਤਾਂ ਵਾਂਹ। ਇਹ ਜੀ ਆ ਪਬਲਿਕ ਲਾਇਬ੍ਰੇਰੀ 1863 ਦੀ ਹੈ। ਹੈ ਜੀ ਆ ਵੇਖ ਲਓ। ਹੈ ਜੀ ਤੇ ਉਸੇ ਤਰ੍ਹਾਂ ਰੱਖਿਆ। ਇਹ ਮੈਂ ਵੀ ਪਬਲਿਕ ਨੇ ਕਿਤੇ ਜੀ ਆ ਦੇ। ਕਾਫੀ ਸਹੀ ਆਪਣੇ ਮੂਲ ਜਾਂਦੇ ਆ। ਜੀ। ਉਹ ਆਪਣੇ ਇੱਥੇ ਨਹੀਂ ਇੱਥੇ ਘੱਟੀ ਆ ਮੈਂ। ਵੀਰੋ ਸ਼ਹਿਰ ਤੋਂ ਆ ਛੋਟਾ ਜਾਰ। ਅਰੇ ਤੇ ਮੈਂ ਬੱਚੇ ਜਿਹੜੇ ਨਾ ਬਹੁਤ ਬੱਚੇ ਇੱਥੇ ਆ ਕੇ ਜਿਹੜੇ ਉਹ ਨੌਕਰੀ ਲੱਭਣਦੇ ਤੇ ਇੱਥੇ ਨੌਕਰੀ ਕਿੱਥੇ ਜੇ ਬਰੰਤਨ ਚ ਨਹੀਂ ਆ ਗਈ ਤੇ ਹਾਂਜੀ ਤੇ ਪੂਰੇ ਕੈਨੇਡਾ ਦਾ ਹਾਲ ਲੱਗ ਭਗੇ ਹੋ ਰਹੀ ਹੈ ਤੇ ਕੋਸ਼ਿਸ਼ ਕਰੋ ਆਪਣੇ ਦੇਸ਼ ਚ ਰਹਿ ਕੇ ਗ੍ਰੈਜੂਏਸ਼ਨ ਕਰੋ ਆਪਣੇ ਆਪ ਨੂੰ ਕਾਬਲ ਬਣਾਓ ਤੇ ਕੋਈ ਨਾ ਕੋਈ ਹੁਨਰ ਹਾਸਲ ਕਰੋ ਤੇ ਫੇਰ ਕੋਸ਼ਿਸ਼ ਕਰੋ ਕਿਸੇ ਦੇਸ਼ ਚ ਜਾਣ ਦੀ ਬਾਕੀ ਉਹ ਮਾਪੇ ਬਾਪ ਵੀ ਜਿਹੜੇ ਬੱਚੇ ਭੇਜਦੇ ਆ ਉਹ ਵੀ ਸੋਚ ਲੈਣ ਵੀ ਇਕੱਲਾਤ ਸਾਡੀ ਇੰਡੀਆ ਤੇ ਇੱਕ ਉੱਥੇ ਨਹੀਂ ਰਹਿਣੀ ਜਿੱਥੇ ਬੱਚੇ ਜਾਣ ਉਹ ਉੱਥੇ ਜਾਣ ਲਈ ਤਿਆਰੀ ਰਹਿਣ ਤਿਆਰ ਰਹਿਣ ਤੇ ਅੱਗੋਂ ਜਿਹੜਾ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਨਾਲ ਉੱਥੇ ਹੀ ਰਹਿਣੀ ਆ ਇਹ ਵੀ ਸੋਚ ਲੈਣ ਪੱਲਾ ਹੀ ਹਾਂਜੀ ਤੇ ਸਮਝਣ ਕੇ ਆਇਓ ਵੀਰੋ ਇੱਥੇ ਜਿੰਨੇ ਵੀ ਆਣਾ ਤੇ ਹੁਨਰਮੰਦ ਬਣ ਕੇ ਆਇਓ ਆ ਸਾਰਾ orange veil ਤੁਹਾਨੂੰ ਮੈਂ ਵਿਖਾਤਾ ਜੀ ਤੇ ਇਹ ਹਸਾਲਾ ਲੋ ਵੀ ਅਬਾਲੀ ਚ ਤੇ ਥੋੜਾ ਵਾ ਰਟਾਰ ਬੰਦੇ ਰਹਿੰਦੇ ਆ ਇਹ ਮੈਂ ਤੁਹਾਨੂੰ ਦੱਸਤਾ ਤੇ ਬਾਕੀ ਖੂਬਸੂਰਤ ਆ ਪਿੰਡ ਦਾ ਪਿੰਡ ਛਾਰ ਦਾ ਸ਼ਹਿਰ ਆ ਹਾਂਜੀ ਤੇ ਬਾਕੀ ਇੱਕ ਚੀਜ਼ ਹੈਗੀ ਆ ਹੋਵੇ ਮੈਂ ਮਲੋਤਰਾ ਸਾਹਿਬ ਦੇ ਕੋਲ ਖੜਾ ਹਾਂ ਤੇ ਬੱਚੇ ਮਿਲਿਆ ਸਾਨੂੰ ਬਹੁਤ ਦੂਰੋਂ ਮਰੰਗੋਂ ਤੋਂ ਆ ਗਏ ਇੱਕ ਕੰਮ ਕਰਨ ਲਈ ੱਥੇ ਫਿਰਦੇ ਆ ਤੇ ਬਾਕੀ ਇੱਥੇ ਜਵਾ ਕੰਮ ਕਾਜ ਜਿਹੜਾ ਨਾ ਕੋਈ ਫੈਕਟਰੀ ਜਾਂ ਕੋਈ ਇਸ ਤਰ੍ਹਾਂ ਦਾ ਹੈ ਨਹੀਂ ਨਾ ਜਾਂ ਯੂਨੀਵਰਸਿਟੀ ਵੀ ਚੁੱਕੋ ਵਧੀ ਗਈ ਹੈ ਨਹੀਂ ਤੇ ਚਲੋ ਆ ਆਸਬਲਾਮ ਜਨ ਦੇਰ ਮਨਾਇਆ ਕਿ ਹੈ ਅਗਲੀ ਵੀਕ ਤੇ ਲਗਾਇਆ ਸਸਿਕਾ